सुबह 6, 7, 9 बजे तक गाड़ी लगाते थे, रात को 10 बजे तक यहाँ खड़े रहते हैं। अफसर आते, धक्का मार के बोलते भागो।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੈਦਲ ਜਦੋਂ ਰੋਡ ਲੈ ਕੇ ਆਉਂਦੇ ਇੱਥੇ ਤੱਕ 2-2, 3-3, 4-4 ਕਿਲੋਮੀਟਰ, ਉਸ ਤੋਂ ਬਾਅਦ ਇੱਥੇ ਇਹਨਾਂ ਨੂੰ ਖੜਾ ਇੰਤਜ਼ਾਰ ਕਰਨਾ ਪੈਂਦਾ। ਇੰਤਜ਼ਾਰ ਇੰਨਾ ਕਿ ਪੂਰਾ ਪੂਰਾ ਦਿਨ ਵੀ ਲੱਗ ਜਾਂਦਾ ਵਾ। ਕਿਹੜੀ ਇੱਦਾਂ ਦੀ ਨੌਕਰੀ, ਕਿਹੜਾ ਇੱਦਾਂ ਦਾ ਕੰਮ ਆ ਕਿ ਗਰੀਬ ਲੋਕਾਂ ਨੂੰ ਧੁੱਪ 'ਚ ਖੜਨਾ ਪਿਆ? ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
कोई किसी किस्म की सुविधा नहीं है, मोहल्ले में भी कोई सुविधा नहीं। काउंसलर के पास चले जाए, बोलते ਸਾਨੂੰ ਲੋੜ नहीं है जी।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਚੋਂ ਅਤੀ ਦਲਿਤ ਵਾਲਮੀਕੀ ਸਮਾਜ, ਜਿਹੜਾ ਪਹਿਲਾਂ ਹੀ ਸਭ ਤੋਂ ਨੀਵੇਂ ਸਤਰ ਦਾ ਕੰਮ, ਜਿਹੜਾ ਕੂੜਾ ਚੱਕਣ ਦਾ ਕੰਮ ਕਰ ਰਿਹਾ ਵਾ, ਉਹਨਾਂ ਨਾਲ ਅਤਿਆਚਾਰ ਕਿਉਂ? ਹੋਰ ਵੀ ਬੜੇ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਮਹਿਕਮੇ ਹੈਗੇ ਆ, ਉਹਨਾਂ ਨਾਲ ਅਤਿਆਚਾਰ ਕਿਉਂ ਨਹੀਂ ਹੋ ਰਿਹਾ? ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਸ ਤੋਂ ਵੱਡਾ ਕਿਹੜਾ ਅਤਿਆਚਾਰ ਹੈ? ਕਿਹੜੇ 10,000 ਦੇ ਵਿੱਚ ਇਹ ਲੋਕ ਜਿਹੜੇ ਆ ਆਪਣੇ ਪਰਿਵਾਰ ਨੂੰ ਪਾਲ ਸਕਦੇ ਆ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕਦੇ ਆ, ਆਪਣੇ ਬੱਚਿਆਂ ਦੀ ਇਲਾਜ ਦਵਾ ਦਾਰੂ ਕਰਾ ਸਕਦੇ ਆ? ਇਸ ਲਈ ਵੱਡੇ ਪੱਧਰ ਦੇ ਤਨਖਾਹ ਤੇ ਵੀ ਅਤਿਆਚਾਰ, ਵੱਡੇ ਪੱਧਰ ਦੇ ਕੰਮ ਤੇ ਵੀ ਅਤਿਆਚਾਰ, ਵੱਡੇ ਪੱਧਰ ਦੇ ਕੂੜਾ ਸੁੱਟਣ ਤੇ ਵੀ ਅਤਿਆਚਾਰ।
Punjab Prime TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਰਜੀਤ ਸਿੰਘ। ਲੁਧਿਆਣਾ ਦੇ ਵਿੱਚ ਜ਼ੋਨ ਸੀ ਦੇ ਅਧੀਨ ਆਉਂਦੇ ਜਿਹੜੇ ਕਰਮਚਾਰੀ ਨੇ, ਸਫਾਈ ਕਰਮਚਾਰੀ ਜਾਂ ਕੂੜਾ ਚੁੱਕਣ ਵਾਲੇ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਇੱਕ ਡੰਪ ਦੇ ਬਾਹਰ। ਦੇਖ ਸਕਦੇ ਹੋ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਕਿ ਲਗਾਤਾਰ ਜਿਹੜੀ ਹੈ ਨਗਰ ਨਿਗਮ ਪ੍ਰਸ਼ਾਸਨ ਦੇ ਖਿਲਾਫ ਜਿਹੜੀ ਹੈ ਉਹ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜ਼ਮੀਨੀ ਪੱਧਰ ਦੇ ਉੱਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਆਈਆਂ ਹੋਈਆਂ ਨੇ, ਗੱਲਬਾਤ ਕਰਾਂਗੇ ਜਿਹੜੇ ਵੀ ਸੜਕ ਦੇ ਜਿਹੜੇ ਗਲੀਆਂ ਦੇ ਵਿੱਚੋਂ ਕੂੜਾ ਚੱਕਦੇ ਨੇ। ਤੁਸੀਂ ਕਿਹੜੇ ਏਰੀਆ ਦੇ ਵਿੱਚੋਂ ਜਿਹੜਾ ਕੂੜਾ ਚੱਕਦੇ ਹੋ?
मैं इधर से आता हूँ सरकार मैडम, मैं कवाल्टी चौक से।
ਅੱਛਾ ਜੀ।
सुबह 6, 7, 9 बजे तक गाड़ी लगाते थे, रात को 10 बजे तक यहाँ खड़े रहते हैं। अफसर आते, धक्का मार के बोलते भागो।
कैसी कैसी दिक्कत का सामना करना पड़ता है इलाके में जमीनी पद्धर के तौर पे?
यहाँ मालिक कोई किसी किस्म की सुविधा नहीं है, मोहल्ले में भी कोई सुविधा नहीं। काउंसलर के पास चले जाए, बोलते ਸਾਨੂੰ ਲੋੜ नहीं है जी।
कितने दिन हो गए हैं भी जड़ा कूड़ा जो है यहाँ पर नहीं लाया?
ये जब से नहर से हमारा डैप बंद कराया गया सिद्धू साहब ने, उस टाइम को हर मुसीबत का सामना करना पड़ रहा।
अच्छा, अभी क्या मांग क्या है?
हाँ जी, हाँ जी। अभी मांग हमारी ये कि हमको जगह मिलनी चाहिए।
नहीं तो हम यही प्रदर्शन करेंगे, हमको कूड़ा खुला छुटना चाहिए।
गलियों में या घरों में जहाँ से कूड़ा उठाते हैं वहाँ लोग झगड़ा भी करते हैं, क्योंकि जैसे महीना का उन्होंने बांधा होता है, कोई 100 दे रहा है, कोई 150 दे रहा है, कैसी बातें लोग करते हैं?
हाँ जी, हाँ जी, हाँ जी, हाँ जी। वह लोग बातें करते हैं कि तुसी तो नाजायज कर हमको तंग करते हो, कोई कूड़ा तो सभी जगह जा रहा है, ये है फलान है ढिकान है। हाँ, धक्का भी कह देते कि जाओ हाजी नहीं फेंकना।
ਇੱਕ ਹੋਰ ਵੀ ਕਰਮਚਾਰੀ ਇੱਥੇ ਇਸ ਵਕਤ ਮੌਜੂਦ ਨੇ, ਜਿਨ ਬੈਠੇ ਨੇ ਜਿਹੜੇ ਘਰਾਂ ਦੇ ਵਿੱਚੋਂ ਕੂੜਾ ਚੱਕਦੇ ਨੇ। ਬਾਈ ਜੀ, ਕੀ ਨਾਮ ਆ?
ਭਾਈ ਰਾਜਕੁਮਾਰ।
ਕਿਹੜੀ ਜਗ੍ਹਾ ਤੋਂ ਕੂੜਾ ਚੱਕਦੇ?
ਆਪਣਾ ਚੈਤ ਸਿੰਘ ਨਗਰ, ਹਾਂ, ਜਨਤਾ ਨਗਰ।
ਅੱਛਾ, ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ?
ਦਿੱਕਤ ਦਾ ਪੁੱਛੋ ਨਾ ਭਾਈ ਜੀ, ਚੱਲਦੇ ਪਏ ਨੇ ਘਰ ਦੇ, ਸਾਨੂੰ ਬੋਲਦੇ ਨੇ, ਅਸੀਂ ਕਿੱਥੇ ਜਾਈਏ? ਸਵੇਰ ਤੋਂ ਸ਼ਾਮ ਹੋ ਜਾਂਦੇ ਖੜੇ ਖੜੇ, ਰੋਟੀ ਨਾ ਪਾਣੀ।
ਜੀ ਕਿਸ ਤਰ੍ਹਾਂ ਚੱਲਦੇ ਮਤਲਬ?
ਕੀੜੇ ਵੱਡੇ ਵੱਡੇ ਚੱਲ ਰਹੇ ਨੇ ਰੋਡਾਂ ਤੇ, ਕਿਤੇ ਘਰੇ ਲੈ ਕੇ ਜਾਈਏ ਅਸੀਂ?
ਉਹ ਜਿਹੜੀਆਂ ਗੱਡੀਆਂ ਨੇ ਉਹ ਕਿੱਥੇ ਖੜੀਆਂ ਨੇ ਫਿਰ?
ਗੱਡੀਆਂ ਕਿੱਥੇ ਜਿਹੜੇ ਸਾਡੇ ਖੜੇ ਤੇ, ਕੋਈ ਕਿੱਥੇ ਖੜਾ, ਕੋਈ ਕਿੱਥੇ ਖੜਾ।
ਰੇੜੇ ਅੱਛਾ, ਇਹਨਾਂ ਦੇ ਕੀੜੇ ਚੱਲਦੇ।
ਫੇਰ ਕੀ ਜੇ ਘਰ ਵਾਲੇ ਸਾਨੂੰ ਬੋਲਦੇ ਨੇ, ਅਸੀਂ ਕਿਹਨੂੰ ਕਹੀਏ? ਇਹਨਾਂ ਨੂੰ ਕਹਿਣਾ ਵਾ।
ਜਿਹੜੇ ਇਲਾਕਿਆਂ 'ਚੋਂ ਕੂੜਾ ਚੱਕਦੇ ਹੋ ਉੱਥੇ ਕਿੱਦਾਂ ਦੀਆਂ
ਸਾਰਿਆਂ ਦਾ ਇਹੀ ਹਾਲ ਹੈ ਜੀ, ਸਾਰਿਆਂ ਦਾ ਇਹੀ ਹਾਲ ਹੈ।
ਦਿੱਕਤਾਂ ਸਾਹਮਣਾ ਕਰਨਾ?
ਦਿੱਕਤ ਢੇਰ ਲੱਗੇ ਪਏ ਨੇ ਘਰਾਂ ਦੇ, ਜਿਵੇਂ ਰੇੜਾਂ ਤੇ ਵੀ ਕੀੜੇ ਚੱਲਦੇ ਪਏ ਨੇ, ਕੋਈ ਸੁਣਦਾ ਹੈ ਨਹੀਂ।
ਅੱਛਾ, ਹੁਣ ਕੀ ਮੰਗ ਕੀ?
ਉਹ ਬੰਦ ਕਰ, ਮੰਗ ਇਹੀ ਹੈ ਜੀ, ਬੰਦ ਕਰ ਦੇ ਤਾਂ ਥਾਂ ਤਾਂ ਦਿਓ ਕੋਈ ਬਣਾਉਣ ਨੂੰ।
ਕਿੰਨਾ ਟਾਈਮ ਹੋ ਗਿਆ ਜਿਹੜਾ ਕੂੜਾ ਬੰਦ ਹੋਇਆ?
2-3 ਮਹੀਨੇ ਹੋ ਗਏ ਜੀ। ਪਹਿਲੇ ਸੀ ਜ਼ੋਨ ਤੇ ਤਾਂ ਆਪਣਾ ਨਹਿਰ ਤੇ ਬੰਦ ਕੀਤਾ ਸੀਗਾ, ਉਦੋਂ ਬਣਾ ਕੇ ਨਹੀਂ ਦਿੱਤਾ। ਹੁਣ ਮੱਛੀ ਮਾਰਕੀਟ ਬੰਦ ਕਰਤਾ, ਇਹ ਉਦੋਂ ਬਣਾ ਕੇ ਨਹੀਂ ਦਿੱਤਾ। ਕੋਈ ਥਾਂ ਤਾਂ ਹੋਣੀ ਚਾਹੀਦੀ ਆ। ਹੁਣ ਡੰਪ ਤੇ ਕਿਤੇ ਸਵੇਰ ਦੇ ਬੱਚੇ ਪਾਲਣੇ ਵਾ, ਕਿਤੇ ਕੀ ਕਰੀਏ ਫਿਰ?
ਸੈਲਰੀ ਕਿੰਨੀ ਹੈ ਤੁਹਾਡੀ?
ਸੈਲਰੀ ਕੋਈ ਕੀ ਆ, ਘਰਾਂ ਤੇ ਕੂੜਾ ਚੱਕਦੇ 100 ਰੁਪਏ ਮਹੀਨੇ ਲੈਂਦਾ ਏ।
ਅੱਛਾ,
ਉਹ ਵੀ ਜੇ ਚੱਕਣਗੇ ਤਾਂ ਮਿਲਣਗੇ, ਨਹੀਂ ਤਾਂ ਮਿਲਦੇ ਨਹੀਂ।
ਬੰਦ ਕੀਤਾ ਹੋਇਆ।
ਕੀ ਕਰੀਏ ਜੀ?
ਸੋ ਮੁਲਾਜ਼ਮਾਂ ਨੇ ਦੱਸਿਆ ਜਿਹੜੇ ਕਰਮਚਾਰੀ ਕੂੜਾ ਚੱਕਦੇ ਨੇ ਘਰਾਂ ਦੇ ਵਿੱਚੋਂ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਦਾ ਉਹ ਸਾਹਮਣਾ ਕਰਨਾ ਪੈਂਦਾ ਆ। ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਜਿਹੜੇ ਕੂੜੇ ਦੇ ਡੰਪ ਬੰਦ ਹੋਏ ਨੇ ਉਹ ਡੰਪ ਵੀ ਚਲਾਏ ਜਾਣ ਤੇ ਇੱਥੇ ਵੀ ਜਿਹੜਾ ਕੂੜਾ ਆ ਉਹ ਸੁੱਟਣਾ ਰੈਗੂਲਰ ਕੀਤਾ ਜਾਵੇ ਤਾਂ ਕਿ ਘਰਾਂ ਦੇ ਵਿੱਚ ਜਿਹੜੀ ਆ ਜ਼ਮੀਨੀ ਪੱਧਰ ਦੇ ਉੱਤੇ ਦਿੱਕਤਾਂ ਪੈਦਾ ਹੋ ਰਹੀਆਂ ਨੇ ਉਹ ਨਾ ਹੋਣ।
ਮੇਰਾ ਨਾਮ ਅਰੁਣ ਵੈਦ ਆ, ਮੈਂ ਪੰਜਾਬ ਪ੍ਰਧਾਨ ਭਾਰਤੀ ਵਾਲਮੀਕੀ ਸਮਾਜ ਮੋਰਚਾ ਰਜਿਸਟਰ ਭਾਰਤ ਤੋਂ ਆ।
ਕੀ ਅਜਿਹਾ ਅਤਿਆਚਾਰ ਹੋ ਗਿਆ ਵੀ ਜਿਹੜਾ ਉਰੇ ਸੜਕ ਤੇ ਤੁਹਾਨੂੰ ਬਹਿਣ ਲਈ ਮਜਬੂਰ ਹੋਣਾ ਪਿਆ?
ਦੇਸ਼ ਜਦੋਂ ਆਜ਼ਾਦ ਹੋਇਆ ਸੀਗਾ ਸਨ 1947 ਤੋਂ ਬਾਅਦ ਜਦੋਂ ਦਾ ਵੀ ਜਿਹੜਾ ਕੰਮ ਹੋਰ ਚੱਲ ਰਿਹਾ ਪਿਆ ਵਾ, ਪਹਿਲਾਂ ਕੂੜਾ ਜਿਹੜਾ ਸੀਗਾ ਡੈਂਪਾਂ ਤੇ, ਕੂੜਾ ਡੈਂਪਾਂ ਤੇ ਸੁੱਟਿਆ ਜਾਂਦਾ ਸੀਗਾ, ਖੁੱਲ੍ਹਾ ਸੁੱਟਿਆ ਜਾਂਦਾ ਸੀਗਾ। ਫਿਰ ਵੱਡੀਆਂ ਗੱਡੀਆਂ ਜਿਹੜੀਆਂ ਭਰ ਕੇ ਲੈ ਕੇ ਜਾਂਦੀਆਂ ਸੀ ਗੱਡੀਆਂ, ਤੇ ਉੱਥੇ ਟਿੱਬਾ ਰੋਡ ਬਾਹਰ ਸ਼ਹਿਰੋਂ ਬਾਹਰ ਜਿਹੜਾ ਵਾ ਉਹ ਸੁੱਟਿਆ ਜਾਂਦਾ ਸੀ ਕੂੜਾ। ਲੇਕਿਨ ਹੁਣ ਜਿਹੜਾ ਵਾ ਕੂੜੇ ਦੇ ਜਗ੍ਹਾ ਜਗ੍ਹਾ ਦੋ ਦੋ ਡੈਂਪ ਲਾਤੇ ਆ। ਹੁਣ ਜਿੱਥੇ ਕੂੜਾ 100 ਰੇਹੜੀਆਂ ਤੋਂ ਉੱਪਰ ਆਂਦਾ ਪਿਆ ਵਾ, ਉੱਥੇ ਦੋ ਡੈਂਪ ਕੀ ਕਰ ਲੈਣਗੇ? ਉਸ ਤੋਂ ਬਾਅਦ ਹੁਣ ਇਹਨਾਂ ਨੇ ਕਿਹਾ ਕਿ ਉੱਥੇ ਰੋਡ ਜਾਮ ਆ ਜਾਂ ਉੱਥੇ ਰੋਡ ਖਰਾਬ ਆ। ਉਹ 'ਚ ਇਹਨਾਂ ਲੋਕਾਂ ਦਾ ਕੀ ਕਸੂਰ ਆ ਜਿਹੜੇ ਵਿਚਾਰੇ ਸਵੇਰ ਤੋਂ ਰੇਹੜੀ ਭਰ ਕੇ ਲੈ ਕੇ ਆਉਂਦੇ, ਫਿਰ ਪੈਦਲ ਪੈਦਲ ਆਪਣੇ ਪੈਦਲ ਕੋਈ ਰੇਹੜੀ ਨਹੀਂ ਚੱਲਦੀ। ਜਦੋਂ ਲੋਡ ਕੂੜਾ ਹੁੰਦਾ ਫਿਰ ਇਹ ਲੋਕ ਪੈਦਲ ਆਉਂਦੇ ਆ। ਇਹ ਪੈਦਲ ਜਦੋਂ ਰੋਡ ਲੈ ਕੇ ਆਉਂਦੇ ਇੱਥੇ ਤੱਕ 2-2 3-3 4-4 ਕਿਲੋਮੀਟਰ, ਉਸ ਤੋਂ ਬਾਅਦ ਇੱਥੇ ਇਹਨਾਂ ਨੂੰ ਖੜਾ ਇੰਤਜ਼ਾਰ ਕਰਨਾ ਪੈਂਦਾ। ਇੰਤਜ਼ਾਰ ਇੰਨਾ ਕਿ ਪੂਰਾ ਪੂਰਾ ਦਿਨ ਵੀ ਲੱਗ ਜਾਂਦਾ ਵਾ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਹੜੀ ਇੱਦਾਂ ਦੀ ਨੌਕਰੀ, ਕਿਹੜਾ ਇੱਦਾਂ ਦਾ ਕੰਮ ਆ ਕਿ ਗਰੀਬ ਲੋਕਾਂ ਨੂੰ ਧੁੱਪ 'ਚ ਖੜਨਾ ਪਿਆ?
ਔਰ ਉਸ ਤੋਂ ਬਾਅਦ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਦਲਿਤਾਂ ਚੋਂ ਅਤੀ ਦਲਿਤ ਵਾਲਮੀਕੀ ਸਮਾਜ ਜਿਹੜਾ ਪਹਿਲਾਂ ਹੀ ਸਭ ਤੋਂ ਨੀਵੇਂ ਸਤਰ ਦਾ ਕੰਮ ਜਿਹੜਾ ਕੂੜਾ ਚੱਕਣ ਦਾ ਕੰਮ ਕਰ ਰਿਹਾ ਵਾ, ਉਹਨਾਂ ਨਾਲ ਅਤਿਆਚਾਰ ਕਿਉਂ? ਹੋਰ ਵੀ ਬੜੇ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਮਹਿਕਮੇ ਹੈਗੇ ਆ, ਉਹਨਾਂ ਨਾਲ ਅਤਿਆਚਾਰ ਕਿਉਂ ਨਹੀਂ ਹੋ ਰਿਹਾ? ਇਹ ਠੇਕੇਦਾਰੀ ਸਿਸਟਮ ਤੇ ਵੀ ਰੱਖਿਆ ਜਾ ਰਿਹਾ, ਇਹਨਾਂ ਨੂੰ 10-10 ਹਜ਼ਾਰ ਤਨਖਾਹ ਦਿੱਤੀ ਜਾਂਦੀ ਆ, ਉੱਥੇ ਘੱਟ ਤੋਂ ਘੱਟ ਇਹਨਾਂ ਤੇ ਇੰਨਾ ਵੱਡਾ ਅਤਿਆਚਾਰ ਕੀਤਾ ਜਾ ਰਿਹਾ।
ਜ਼ਮੀਨੀ ਪੱਧਰ ਤੇ ਜੇਕਰ ਗੱਲ ਕਰ ਲਈ, ਜਿਹੜੇ ਘਰਾਂ ਦੇ ਵਿੱਚੋਂ ਮੁਲਾਜ਼ਮ ਕੂੜਾ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ? ਕਿਉਂਕਿ ਘਰਾਂ ਦੇ ਵਿੱਚੋਂ ਲੋਕਾਂ ਦਾ ਕਹਿਣਾ ਹੈ ਕਿ ਹਰ ਮਹੀਨੇ ਅਸੀਂ ਪੈਸੇ ਦਿੰਦੇ ਹਾਂ, ਪਰ ਪਿਛਲੇ 15 ਦਿਨਾਂ ਤੋਂ ਕੂੜਾ ਜਿਹੜਾ ਘਰਾਂ ਦੇ ਵਿੱਚ ਇਕੱਠਾ ਹੋਇਆ ਹੋਇਆ।
ਜਿਹੜੇ ਲੋਕ ਕਹਿ ਰਹੇ ਆ, ਜਿਹੜੇ ਪ੍ਰਾਈਵੇਟ ਹੈਗੇ ਤੇ ਸਰਕਾਰੀ ਆ, ਉਹ ਦੋਨਾਂ ਲਈ ਹੀ ਮੁਸ਼ਕਿਲਾਂ ਦਾ ਕਾਰਨ ਬਣਿਆ ਹੋਇਆ ਵਾ। ਇੱਥੇ ਉਨੇ ਕੀ ਜਿਹੜੇ ਪ੍ਰਾਈਵੇਟ ਆ ਰਹੇ, ਉਨੇ ਕੀ ਜਿਹੜੇ ਸਰਕਾਰੀ ਆ ਰਹੇ ਆ। ਫਿਰ ਇਹਨਾਂ ਨੇ ਕੀ ਕੀਤਾ ਸੀ, ਚਲੋ 5 ਜਿਹੜੇ ਪ੍ਰਾਈਵੇਟ ਤੇ 5 ਸਰਕਾਰੀ ਜਿਹੜੇ ਆ ਉਹ ਲਾਏ ਜਾਣਗੇ, ਠੀਕ ਆ। ਲੇਕਿਨ ਮੈਂ ਪੁੱਛਣਾ ਚਾਹ ਰਿਹਾ ਕਿ ਜਦੋਂ ਇਹਨਾਂ ਨੂੰ ਕੂੜਾ ਅੱਗੇ ਸੁੱਟਣ ਲਈ ਜਗ੍ਹਾ ਨਹੀਂ ਮਿਲੂਗੀ ਤੇ ਇਹ ਰੇੜਾ ਭਰ ਕੇ ਕਿੱਥੇ ਲੈ ਕੇ ਜਾਣਗੇ? ਤੇ ਲੋਕਾਂ ਦੇ ਘਰਾਂ ਦੇ ਵਿੱਚ ਤਾਂ ਕੂੜਾ ਇਹ ਕਿਤੇ ਨਾ ਕਿਤੇ ਕੱਢ ਕੇ ਲੈ ਹੀ ਜਾਂਦੇ ਆ, ਚਾਹੇ ਇਹਨਾਂ ਨੂੰ ਦਿਨ ਨੂੰ ਪੂਰਾ ਦਿਨ ਖੜਨਾ ਪਵੇ, ਇਹ ਆਪਣਾ ਰੇੜਾ ਖਾਲੀ ਕਰਦੇ ਆ ਵਿਚਾਰੇ।
ਝਗੜੇ ਦਾ ਵੀ ਕੋਈ ਇਹੋ ਜਿਹਾ ਸਾਹਮਣਾ ਕਰਨਾ ਪੈਂਦਾ ਆਮ ਲੋਕਾਂ ਦੇ ਨਾਲ ਘਰਾਂ ਦੇ ਵਿੱਚ?
ਘਰਾਂ ਦੇ ਵਿੱਚ ਜਦੋਂ ਉਹਨਾਂ ਨੂੰ ਕੂੜਾ ਨਹੀਂ ਸੁੱਟਿਆ ਜਾਂਦਾ ਤਾਂ ਧਮਕੀਆਂ ਦਿੰਦੇ ਆ ਕਿ ਤੁਹਾਡੀ ਜਗ੍ਹਾ ਕਿਸੇ ਹੋਰ ਨੂੰ ਰੱਖ ਲੈਣਾ ਵਾ। ਉਸ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਮਾਜ ਦੀ ਸੇਵਾ ਕਰਨ ਵਾਲੇ ਲੋਕ ਆ, ਜਿਹੜੇ ਕੌਂਸਲਰ ਬਣੇ ਹੋਏ ਆ, ਉਹਨਾਂ ਨੇ ਆਪਣੀਆਂ ਗੱਡੀਆਂ ਪਾ ਲਈਆਂ, ਆਪਣੇ ਬੰਦੇ ਰੱਖ ਲਏ ਆ। ਹਾਂ, ਉਹਨਾਂ ਨੇ ਕਿਹਾ ਕਿ ਦੋ ਪੈਸੇ ਵਧੀਆ ਬਚਦੇ ਆ ਤੇ ਅਸੀਂ ਉਹਨਾਂ ਨੇ ਗੱਡੀਆਂ ਆਪਣੀਆਂ ਪਾ ਲਈਆਂ। ਅੱਜ ਤੱਕ ਦੇਸ਼ ਆਜ਼ਾਦ ਹੋਇਆ ਵਾ, ਪਹਿਲੀ ਵਾਰੀ ਇੱਦਾਂ ਹੋ ਰਿਹਾ ਕਿ ਕੌਂਸਲਰ ਜਿਹੜੇ ਆਪਣੀਆਂ ਗੱਡੀਆਂ ਪਾ ਕੇ ਆਪਣਾ ਹੀ ਪ੍ਰਾਈਵੇਟ ਜਿਹੜਾ ਕੰਮ ਸ਼ੁਰੂ ਕਰਤਾ ਵਾ। ਨੰਬਰ 2, ਇਹਨਾਂ ਨੂੰ ਠੇਕੇ ਤੇ ਰੱਖਿਆ ਗਿਆ ਵਾ। ਹੁਣ ਠੇਕੇ ਤੇ ਵੀ ਰੱਖਿਆ ਜਾ ਰਿਹਾ। ਪਹਿਲਾਂ ਡੀਸੀ ਰੇਟ ਤੇ ਸੀਗਾ, ਇਹ ਸੀਗਾ ਕਿ ਆਸ ਸੀਗੀ ਕਿ ਪੱਕੇ ਹੋ ਜਾਊਗਾ। ਇਹਨਾਂ ਨੂੰ ਠੇਕੇ ਤੇ ਰੱਖਿਆ ਗਿਆ ਵਾ ਕਿ ਸਾਰੀ ਜ਼ਿੰਦਗੀ ਇਹ ਕੱਚੇ 10,000 ਤੇ ਤਨਖਾਹ ਤੇ ਕੰਮ ਕਰਨ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਇਸ ਤੋਂ ਵੱਡਾ ਕਿਹੜਾ ਅਤਿਆਚਾਰ ਹੈ? ਕਿਹੜੇ 10,000 ਦੇ ਵਿੱਚ ਇਹ ਲੋਕ ਜਿਹੜੇ ਆ ਆਪਣੇ ਪਰਿਵਾਰ ਨੂੰ ਪਾਲ ਸਕਦੇ ਆ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕਦੇ ਆ, ਆਪਣੇ ਬੱਚਿਆਂ ਦੀ ਇਲਾਜ ਦਵਾ ਦਾਰੂ ਕਰਾ ਸਕਦੇ ਆ? ਇਸ ਲਈ ਵੱਡੇ ਪੱਧਰ ਦੇ ਤਨਖਾਹ ਤੇ ਵੀ ਅਤਿਆਚਾਰ, ਵੱਡੇ ਪੱਧਰ ਦੇ ਕੰਮ ਤੇ ਵੀ ਅਤਿਆਚਾਰ, ਵੱਡੇ ਪੱਧਰ ਦੇ ਕੂੜਾ ਸੁੱਟਣ ਤੇ ਵੀ ਅਤਿਆਚਾਰ।
ਕਿੰਨੇ ਦਿਨਾਂ ਤੋਂ ਕੂੜਾ ਰੁਕਿਆ ਹੋਇਆ?
ਇਹ ਲਗਾਤਾਰ ਜਦੋਂ ਤੋਂ ਆ ਠੇਕੇ ਤੇ ਕੰਮ ਦਿੱਤਾ ਇਹਨਾਂ ਨੇ, ਕਾਰਪੋਰੇਸ਼ਨ ਨੇ, ਕਿਉਂਕਿ ਬਹੁਤ ਹੀ ਸਤਿਕਾਰਯੋਗ ਮਾਨਯੋਗ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਕੋਈ ਵੀ ਬੰਦਾ ਜਿਹੜਾ ਠੇਕੇ ਤੇ ਨਹੀਂ ਰੱਖਿਆ ਜਾਊਗਾ। ਜਦੋਂ ਉਹਨਾਂ ਨੇ ਕਹਿਤਾ ਕਿ ਉਹਨਾਂ ਨੂੰ ਪੱਕੇ ਸਿੱਧੀ ਪੱਕੀ ਭਰਤੀ ਹੋਣੀ ਚਾਹੀਦੀ ਆ, ਇਹ ਸਰਦਾਰ ਭਗਵੰਤ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ। ਜਿਹੜੇ ਇਹ ਫਿਰ ਕਾਰਪੋਰੇਸ਼ਨ ਦੇ ਕਮਿਸ਼ਨਰ ਹੈਗੇ ਆ ਜਾਂ ਕਾਰਪੋਰੇਸ਼ਨ ਦੇ ਅਫਸਰ ਹੈਗੇ ਆ, ਉਹ ਇਹਨਾਂ ਦੇ ਸਾਡੇ ਨਾਲ ਧੱਕਾਸ਼ਾਹੀ ਕਿਉਂ ਕਰ ਰਹੇ ਆ? ਇਹਨਾਂ ਲੋਕਾਂ ਨਾਲ ਧੱਕਾਸ਼ਾਹੀ ਕਿਉਂ ਕਰ ਰਹੇ ਆ? ਹੁਣ ਤੁਸੀਂ ਦੇਖਿਆ ਕਿੰਨੀ ਗਰਮੀ ਪੈ ਰਹੀ ਆ। ਇਹ ਅਫਸਰ ਇੱਕ ਇੱਕ ਘੰਟਾ ਇੱਥੇ ਗਰਮੀ ਦੇ ਵਿੱਚ ਖੜੇ ਹੋ ਕੇ ਦਿਖਾ ਦੇਣ, ਮੈਂ ਮੰਨ ਜੂੰਗਾ, ਲੇਕਿਨ 10 ਮਿੰਟ ਵੀ ਏਸੀ ਦੀ ਗੱਡੀਆਂ ਚਾਹੁੰਦੇ ਆ, ਏਸੀ ਦੀ ਗੱਡੀਆਂ ਦੇ ਵਿੱਚ ਹੀ ਚਲੇ ਜਾਂਦੇ ਆ। ਇਸ ਲਈ ਮੈਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾ ਵਾਂ, ਲੁਧਿਆਣੇ ਦੀ ਸਾਰੀ ਪ੍ਰੈਸ ਨੂੰ, ਮੀਡੀਆ ਨੂੰ ਬੇਨਤੀ ਕਰਦਾ ਵਾਂ ਕਿ ਜਿਹੜਾ ਧੱਕਾ ਹੋ ਰਿਹਾ ਵਾ ਇਹਨੂੰ ਵੱਡੇ ਪੱਧਰ ਤੇ ਕਵਰ ਕਰਕੇ, ਇਹਨਾਂ ਦੀ ਕਵਰੇਜ ਕਰਕੇ ਉਹਨਾਂ ਅਫਸਰਾਂ ਨੂੰ ਕਿਹਾ ਜਾਵੇ ਕਿ ਤਨਖਾਹ ਥੋੜੀ, ਕੰਮ ਜ਼ਿਆਦਾ, ਬਿਮਾਰ ਹੋਣ ਦੇ ਆਸਾਰ ਜ਼ਿਆਦਾ, ਔਰ ਦਲਿਤਾਂ ਚੋਂ ਦਲਿਤ ਵਾਲਮੀਕੀ ਸਮਾਜ ਨਾਲ ਅਤਿਆਚਾਰ, ਔਰ ਸਭ ਤੋਂ ਨਿਚਲੇ ਸਤਰ ਦਾ ਕੰਧ ਕੂੜਾ ਚੱਕਣ ਦਾ, ਗੰਦ ਚੱਕਣ ਦਾ ਕੰਮ, ਫਿਰ ਵੀ ਅਤਿਆਚਾਰ।
ਮੰਗ
ਅਸੀਂ ਇਹ ਮੰਗ ਕਰਦੇ ਆ, ਜਿਹੜਾ ਪਹਿਲਾਂ ਕੂੜਾ ਸੁੱਟਿਆ ਜਾਂਦਾ ਸੀਗਾ, ਜਿਹੜਾ ਖੁੱਲੇ ਗੱਡੀ ਰੇਹੜੀਆਂ ਆਉਂਦੀਆਂ ਸੀਗੀਆਂ, ਕੂੜਾ ਸੁੱਟ ਕੇ ਚਲੇ ਜਾਂਦੀਆਂ ਸੀ ਆਪਣੀਆਂ, ਉਸੇ ਤਰੀਕੇ ਨਾਲ ਪਹਿਲਾਂ ਦੀ ਤਰ੍ਹਾਂ ਕੂੜਾ ਸੁੱਟਿਆ ਜਾਵੇ। ਵੱਡੀਆਂ ਗੱਡੀਆਂ ਆਣ, ਉਹ ਭਰ ਕੇ ਲੈ ਕੇ ਜਾਣ ਆਪਣਾ। ਉਹਨੂੰ ਜਿਹੜੀ ਢੱਕਣ ਦੀ ਵਿਵਸਥਾ ਹੈਗੀ ਆ, ਇੱਥੇ ਲੋਡ ਤੇ ਕੀ, ਲੋਡਰ ਤੇ ਕੀ ਕੰਮ ਹੁੰਦਾ, ਕੰਪੈਕਟਰ ਤੇ? ਇੱਥੇ ਸਿਰਫ ਇਹ ਕੰਮ ਹੁੰਦਾ ਵਾ ਕਿ ਜਿਹੜਾ ਪੰਚ ਕੀਤਾ ਜਾਂਦਾ ਕੂੜੇ ਨੂੰ, ਕਿ ਕੂੜਾ ਰਸਤੇ ਦੇ ਵਿੱਚ ਗਿਰੇ ਨਾ, ਠੀਕ ਆ। ਅਸੀਂ ਚਾਹੁੰਦੇ ਕਿ ਜਿਹੜੀ ਗੱਡੀਆਂ ਭਰ ਕੇ ਜਾਣਗੀਆਂ, ਉਹ ਉੱਪਰ ਪੰਚ ਕੀਤੀਆਂ ਜਾਣ ਦੋ ਕੁ ਬੰਦਿਆਂ ਦੇ ਮਾਧਿਅਮ ਨਾਲ, ਉਹ ਕੂੜਾ ਨਹੀਂ ਗਿਰੂਗਾ, ਠੀਕ ਆ ਨਾ? ਤੇ ਉੱਥੇ ਜਿਹੜਾ ਕੂੜਾ ਉੱਥੇ ਗੇਰ ਦੇਣ, ਤਾਂ ਜੋ ਇੱਥੇ ਜਿਹੜੇ ਲੋਕ ਹੈਗੇ ਆ, ਆਪਣਾ ਕੰਮਕਾਰ ਕਰਨ, ਰੇਹੜੀਆਂ ਲਿਆਉਣ, ਇੱਥੇ ਕੂੜਾ ਸੁੱਟ ਕੇ ਚਲੇ ਜਾਣ।
ਆਖਰੀ ਕਦਮ ਕੀ ਹੋਵੇਗਾ ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ?
ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਸਾਰੇ ਹੀ ਨੇਤਾਵਾਂ ਨੂੰ ਬੇਨਤੀ ਕਰਾਂਗੇ ਔਰ ਸਾਰੇ ਜਿਹੜੇ ਲੋਕ ਜਿਹੜੇ ਆ ਖੜੇ ਆ, ਇਹਨਾਂ ਸਾਰਿਆਂ ਨੂੰ ਕਵਾਂਗੇ ਕਿ ਆਪਣੇ ਆਪਣੇ ਬਿਹਾਫ ਤੇ ਆਪਣੇ ਆਪਣੇ ਪਰਿਵਾਰਾਂ ਨੂੰ, ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆ ਜਾਓ। ਇੱਕ ਵਾਰੀ ਨੌਕਰੀ ਆਪਣੇ ਦਾਅ ਤੇ ਰੱਖ ਦਿਓ, ਆਪਣੇ ਬੱਚਿਆਂ ਨੂੰ, ਆਪਣੇ ਛੋਟੇ ਛੋਟੇ ਬੱਚਿਆਂ ਨੂੰ, ਚਾਹੇ ਜਿੰਨੇ ਮਰਜ਼ੀ ਸਾਲ ਦੇ, ਉਹਨਾਂ ਸਾਰਿਆਂ ਨੂੰ ਲੈ ਕੇ ਇਹ ਜ਼ੋਨ ਦਾ ਘਿਰਾਓ ਕਰੋ।
ਵੱਡੇ ਪੱਧਰ ਤੇ ਪ੍ਰਦਰਸ਼ਨ।
ਵੱਡੇ ਪੱਧਰ ਤੇ ਪ੍ਰਦਰਸ਼ਨ ਹੋਊਗਾ ਤੇ ਇਹ ਜ਼ੋਨ ਤੇ ਉਰੋਂ ਤੱਕ ਉੱਠਿਆ ਨਹੀਂ ਜਾਊਗਾ ਜਦ ਤੱਕ ਸਾਡੀ ਸਮੱਸਿਆ ਹੱਲ ਨਹੀਂ ਹੋ ਗਿਆ, ਚਾਹੇ ਉਹਦੇ ਲਈ ਸਾਨੂੰ ਭੁੱਖ ਹੜਤਾਲ ਕਰਨੀ ਪਵੇ।
ਕੁਝ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਕਿ ਰੋਜ਼ਾਨਾ ਘਰਾਂ ਦੇ ਵਿੱਚੋਂ ਕੂੜਾ ਲੈ ਕੇ ਆਉਂਦੇ ਆ, ਸਰਕਾਰੀ ਨੇ ਪ੍ਰਾਈਵੇਟ ਨੇ, ਉਹਨਾਂ ਨੇ ਅੱਜ ਇੱਕ ਸਟ੍ਰਾਈਕ ਕੀਤੀ ਹੋਈ ਆ ਜ਼ੋਨ ਸੀ ਦੇ ਬਾਹਰ। ਤਾਂ ਉਹ ਕਹਿ ਰਹੇ ਆ ਵੀ ਸਾਨੂੰ ਕੂੜਾ ਡੰਪ ਦੇ ਉੱਤੇ ਨਹੀਂ ਸੁੱਟਣ ਦਿੱਤਾ ਜਾ ਰਿਹਾ, ਕੀ ਕਾਰਨ ਹੈ?
ਹਾਂਜੀ, ਉਹ 2-3 ਦਿਨ ਤੋਂ ਮੀਂਹ ਦੇ ਕਾਰਨ ਹੋਏ ਹੋਏ ਆ ਜੀ, ਰਸਤਾ ਖਰਾਬ ਆਪਣਾ ਜੀ।
ਅੱਛਾ।
ਉੱਥੇ ਜਿੱਥੇ ਤਾਜਪੁਰ ਕੂੜਾ ਸਿੱਟਦੇ ਨੇ, ਇਸ ਕਰਕੇ ਰਸਤਾ ਖਰਾਬ ਹੋਣ ਕਰਕੇ ਕੱਲ੍ਹ ਆਪਣੇ ਕੰਪਨੀ ਦੀ ਗੱਡੀ ਵੀ ਪਲਟ ਗਈ।
ਹੂੰ ਹੂੰ
ਹੁਣ ਉੱਥੇ ਗਏ ਨੇ, ਗੱਡੀਆਂ ਸਵੇਰ ਦੀਆਂ ਹੀ ਲੈ ਕੇ ਗਏ ਹੋਏ ਨੇ, ਜਾਂ ਗੱਡੀਆਂ ਖਾਲੀ ਨਹੀਂ ਹੋਈਆਂ ਰਸਤੇ ਖਰਾਬ ਹੋਣ ਕਰਕੇ।
ਹੂੰ ਤੁਹਾਡਾ ਕੀ ਨਾਮ ਹੈ ਤੇ ਕਿਹੜੇ ਡੰਪ ਦੇ ਇੰਚਾਰਜ?
ਮੇਰਾ ਨਾਮ ਦਲਜੀਤ ਸਿੰਘ ਆ, ਮੈਂ ਪ੍ਰਤਾਪ ਚੌਂਕ ਡੰਪ ਦਾ ਇੰਚਾਰਜ ਹਾਂ ਜੀ।
ਇਸ ਤੋਂ ਇਲਾਵਾ ਜਿਹੜੇ ਬਾਕੀ ਡੰਪ ਚੱਲ ਰਹੇ ਨੇ?
ਨਹੀਂ ਨਹੀਂ, ਸਾਰਿਆਂ 'ਤੇ ਸਰ ਇੱਦਾਂ ਹੀ।
ਅੱਛਾ, ਸਾਰੇ ਡੰਪ ਬੰਦ ਨੇ।
ਹਾਂਜੀ ਹਾਂਜੀ।
ਇਹ ਪਿੱਛੋਂ ਹੀ ਤੁਹਾਨੂੰ ਹਦਾਇਤਾਂ ਨੇ ਡੰਪ ਬੰਦ ਰੱਖਣ ਦੀਆਂ?
ਨਹੀਂ ਨਹੀਂ ਸਰ, ਪਿੱਛੋਂ ਨਹੀਂ ਹੈਗੀ, ਆਪਣੇ ਉੱਥੇ ਡੰਪ 'ਤੇ ਗੱਡੀਆਂ ਨਹੀਂ ਖਾਲੀ ਹੁੰਦੀਆਂ ਰਸਤਾ ਖਰਾਬ ਕਰਕੇ।
ਰਸਤਾ ਖਰਾਬ ਹੋਣ ਦੇ ਕਰਕੇ। ਤੇ ਕਿੰਨੇ ਦਿਨਾਂ ਵਾਸਤੇ ਤਕਰੀਬਨ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਡੰਪ ਬੰਦ ਹੋਊਗਾ ਹੋਰ?
ਹਾਂਜੀ ਹਾਂਜੀ। ਨਹੀਂ, ਡੈਂਪ ਤਾਂ ਨਹੀਂ ਬੰਦ ਹੁੰਦਾ ਉੱਥੇ ਜੇ ਰਸਤਾ
ਪਰ ਓਨੀ ਤੇ ਜਿਹੜਾ ਕੂੜਾ ਇੱਥੇ ਸਟੋਰ ਕੀਤਾ ਜਾ ਸਕਦਾ ਕਿ ਨਹੀਂ?
ਨਹੀਂ, ਇੱਥੇ ਉਹਨਾਂ ਤੱਕ ਨਹੀਂ। ਕੰਪੈਕਟਰ ਆਪਣੇ ਕੋਲ ਦੋ ਹੈਗੇ ਸੀ ਸੁਬਾਹ ਦੇ, ਉਹ ਭਰਤੇ।
ਸਵੇਰੇ ਦੋ ਸੀਗੇ, ਖਾਲੀ ਸਾਡੇ ਕੋਲ।
ਹਾਂਜੀ।
ਪਰ ਉਹ ਕਹਿ ਰਹੇ ਆ ਕਿ ਤਕਰੀਬਨ 15 ਦਿਨ ਹੋ ਗਏ, ਘਰਾਂ ਦੇ ਵਿੱਚ ਵੀ ਲੋਕਾਂ ਦੇ ਢੇਰ ਲੱਗਿਆ ਹੋਇਆ, ਜਿਹੜੇ ਕੂੜੇ ਵਾਲੀਆਂ ਗੱਡੀਆਂ ਉਹਨਾਂ ਦੇ ਘਰ ਤੱਕ ਰੇੜੇ ਜਿਹੜੇ ਆ ਘਰੇ ਖੜੇ ਨੇ।
ਹਾਂਜੀ।
ਕੀ ਵਾਕਈ 15 ਦਿਨ ਹੋ ਗਏ?
ਨਹੀਂ ਨਹੀਂ ਸਰ, ਇਹ ਡੇਲੀ ਦੇ ਡੇਲੀ ਖਾਲੀ ਹੁੰਦੇ ਨੇ।
ਫਿਰ ਇੰਨਾ ਕੂੜਾ ਜਿਹੜਾ ਉਹ ਕਿਵੇਂ ਇਕੱਠਾ ਹੋ ਗਿਆ ਉੱਥੇ?
ਉਹ ਇੱਦਾਂ ਇਹ ਆਪਣੇ ਹੈ ਨਾ ਸਿਰਫ ਵਾਰਡ ਵਾਈਜ਼ ਹੁੰਦਾ ਵਾ, ਇਹ ਹੋਰ ਵੀ ਕਿਤੋਂ ਕੂੜਾ ਆ ਰਿਹਾ ਵਾ।
7-8 ਵਾਰਡਾਂ।
7-8 ਵਾਰਡਾਂ ਦਾ।
ਕਿੰਨੀ ਦੇਰ ਤੱਕ ਜਿਹੜਾ ਡੰਪ ਖੁੱਲ੍ਹਣ ਦੇ ਤੁਹਾਨੂੰ ਲੱਗਦਾ ਵੀ ਖੁੱਲ੍ਹ ਸਕਦਾ ਹੈ? ਇੱਕ ਦਿਨ, 2 ਦਿਨ, 4 ਦਿਨ, ਕਿੰਨੀ ਦੇਰ ਹੋਰ?
ਨਹੀਂ ਨਹੀਂ, ਇਹਦਾ ਮਤਲਬ ਖਾਲੀ ਤਾਂ ਡੇਲੀ ਦੀ ਡੇਲੀ ਹੁੰਦੇ ਨੇ ਕੰਪੈਕਟਰ। ਅੱਜ ਥੋੜ੍ਹਾ ਰਸਤਾ ਜ਼ਿਆਦਾ ਖਰਾਬ ਆ, ਕੱਲ੍ਹ ਆਪਣੀ ਗੱਡੀ ਪਲਟ ਗਈ, ਨਹੀਂ ਤਾਂ ਉਹ ਜੇ ਅੱਗੇ ਜਾਂਦੇ ਨੇ ਗੱਡੀ ਟੇਢੀ ਹੋ ਜਾਂਦੀ ਹੈ ਜੀ।
ਅੱਛਾ।
ਹਾਂਜੀ।
ਜਿਹੜਾ ਰੋਜ਼ਾਨਾ ਖਾਲੀ ਹੁੰਦਾ ਉਹਦੀ ਟਾਈਮਿੰਗ ਕੀ ਹੈ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜਾ ਕੂੜਾ ਇੱਥੇ ਸੁੱਟਿਆ ਜਾਂਦਾ, ਇੱਥੋਂ ਅੱਗੇ ਲੈ ਕੇ ਜਾਇਆ ਜਾਂਦਾ?
ਉਰੇ ਸਵੇਰੇ 7 ਵਜੇ ਡੈਂਪ ਖੋਲ੍ਹ ਲੈਂਦੇ ਹਾਂ, ਤੇ ਸ਼ਾਮ ਨੂੰ ਡੇਲੀ 10, 11, 12 ਵੀ ਵੱਜ ਜਾਂਦੇ ਨੇ।
ਅੱਛਾ।
ਕੂੜਾ ਆਈ ਹੋ ਜਾਂਦਾ ਬਈ, ਰੁਕਦਾ ਨਹੀਂ ਹੈਗਾ।
ਦੁਪਹਿਰ ਦੇ 12 ਵਜੇ ਵੀ?
ਰਾਤ ਦੇ 12 ਵਜੇ ਤੱਕ ਜੀ।
ਅੱਛਾ, ਰਾਤ ਦੇ 12 ਵਜੇ ਤੱਕ।
ਹਾਂਜੀ।
ਭਾਜੀ, ਕੀ ਨਾਮ ਆ ਤੇ ਕਿਹੜੇ ਡੰਪ ਤੋਂ ਤੁਸੀਂ?
ਮੇਰਾ ਨਾਮ ਸੋਨੂ ਹੈ ਜੀ ਤੇ ਸੁਪਰਵਾਈਜ਼ਰ ਹਾਂ ਮੈਂ।
ਅੱਛਾ, ਜਿਹੜੀ ਪ੍ਰੋਬਲਮ ਆਈ ਹੋਈ ਆ ਲੋਕਾਂ ਨੇ, ਜਿਹੜੇ ਆਪਣਾ ਮੁਲਾਜ਼ਮ ਨੇ ਤੁਹਾਡੇ ਕੂੜਾ ਚੱਕਣ ਵਾਲੇ ਘਰਾਂ ਦੇ ਵਿੱਚੋਂ, ਉਹਨਾਂ ਦਾ ਕਹਿਣਾ ਹੈ ਕਿ 15 ਦਿਨ ਹੋ ਗਏ ਸਾਨੂੰ ਕੂੜਾ ਇੱਥੇ ਡੰਪ ਤੇ ਨਹੀਂ ਸੁੱਟਣ ਦਿੱਤਾ ਜਾ ਰਿਹਾ।
ਨਹੀਂ, ਆ ਮੁਲਾਜ਼ਮ ਹੀ ਆ, ਡੇਲੀ ਸਿੱਟਦੇ ਆ ਸਾਹਮਣੇ, ਇਹਨਾਂ ਨੂੰ ਪੁੱਛ ਲਓ, ਆਹ ਕੋਲ ਹੀ ਬੈਠੇ ਆ ਮੁਲਾਜ਼ਮ ਆ, ਪੁੱਛ ਲਓ।
ਅੱਛਾ, ਕੀ ਕਾਰਨ ਹੈ ਵੈਸੇ ਡੰਪ ਜਿਹੜਾ ਬੰਦ ਕੀਤਾ ਹੋਇਆ ਹੈ?
ਡੈਂਪ ਭਾਜੀ ਕੱਲ੍ਹ ਨਾ ਉੱਥੇ ਗੱਡੀ ਪਲਟ ਗਈ ਸੀਗੀ।
ਅੱਛਾ।
ਗੱਡੀ ਪਲਟਣ ਕਰਕੇ ਪ੍ਰੋਬਲਮ ਆਈ ਆ, ਹੋਰ ਕੋਈ ਚੱਕਰ ਨਹੀਂ।
ਕਿੰਨੇ ਦਿਨਾਂ ਵਾਸਤੇ ਡੰਪ ਹੋਰ ਬੰਦ ਹੋਊਗਾ?
ਨਹੀਂ, ਡੈਂਪ ਤਾਂ ਅਸੀਂ ਸਵੇਰੇ ਵੀ ਚਲਾਇਆ, ਸਵੇਰੇ ਸਾਡੇ ਕੋਲ ਦੋ ਡੱਬੇ ਖਾਲੀ ਸੀਗੇ, ਅਸੀਂ ਚਲਾਏ ਆ। 100 150 ਰੇੜਾ, ਘੱਟੋ ਘੱਟ 100 ਰੇੜਾ ਖਾਲੀ ਕਰਾਇਆ ਸੀ ਪਹਿਲੇ।
ਵੈਸੇ ਇਹਦੀ ਟਾਈਮਿੰਗ ਕੀ ਹੈ, ਰੂਟੀਨ ਵਾਈਜ਼ ਖੁੱਲ੍ਹਣ ਦੀ ਡੰਪ?
ਰੂਟੀਨ ਇਹਦੀ ਭਾਜੀ ਪਤਾ ਕੀ ਚੱਕਰ ਆ, ਇੱਥੇ ਨਾ ਇਹ ਡੈਂਪ ਬੰਦ ਹੋਣ ਕਰਕੇ, ਦੋ ਡੈਂਪ ਬੰਦ ਹੋਏ ਆ, ਉਹਦੇ ਕਰਕੇ ਇੱਥੇ ਕੂੜਾ ਵੱਧ ਆ ਰਿਹਾ।
ਅੱਛਾ।
ਇੱਥੇ ਕੂੜਾ ਘੱਟੋ ਘੱਟ ਮੇਰੇ ਹਿਸਾਬ ਨਾਲ 5-7 ਵਾਰਡਾਂ ਦਾ ਆ ਰਿਹਾ ਕੂੜਾ ਇੱਥੇ।
ਅੱਛਾ ਜੀ।
ਉਹਦੇ ਕਰਕੇ ਕੋਈ ਇਹਦਾ ਟਾਈਮ ਹੀ ਨਹੀਂ ਵੀ ਕਿਸੇ ਵੇਲੇ 9 ਵੀ ਵੱਜ ਜਾਂਦੇ ਸਾਨੂੰ, 10 ਵੀ ਵੱਜ ਜਾਂਦੇ ਆ।
ਹੂੰ ਹੂੰ
ਪਰ ਆਪਾਂ ਇਹਨਾਂ ਨੂੰ ਸਗੋਂ ਇਹਨਾਂ ਕਰਕੇ ਹੀ ਵੀ ਇਹ ਪ੍ਰੋਬਲਮ 'ਚ ਨਾ ਪੈਣ, ਇਹਨਾਂ ਕਰਕੇ 9-9 ਵਜੇ 10-10 ਵਜੇ ਵੀ ਜਾਈਦਾ ਰਾਤ ਨੂੰ, ਵੀ ਚਲੋ ਖਾਲੀ ਹੋ ਜਾਣ, ਵੀ ਸਵੇਰੇ ਪ੍ਰੋਬਲਮ 'ਚ ਨਾ ਆਉਣ।
ਹੂੰ ਅੱਛਾ, ਰਾਤ ਨੂੰ।